ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਕੌਮ ਨੂੰ ਇੱਕ ਜਾਣਕਾਰੀ ਦੇਣੀ ਚਾਹੁੰਦਾ ਵਾਂ, ਜੋ ਇੰਡੀਅਨ ਗਵਰਨਮੈਂਟ ਨੇ ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਵਾਸਤੇ ਜੋ ਮਨਸੂਬਾ ਬਣਾਇਆ ਵਾ, ਕੁਝ ਬੰਦੇ ਹਾਇਰ ਕੀਤੇ ਆ ਜੋ ਸਿੱਖ ਲੀਡਰਾਂ ਨੂੰ ਕਤਲ ਕਰਨ ਵਾਸਤੇ ਹਾਇਰ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚੋਂ ਰੀਸੈਂਟ ਨਾਮ ਰਵੀ ਸਿੰਘ ਖਾਲਸਾ ਦਾ ਆਇਆ। ਜਦੋਂ ਇਹ ਅਮਰੀਕਾ ਗਿਆ ਸੀਗਾ, ਉਦੋਂ ਇਹਨੂੰ ਮਾਰਨ ਵਾਸਤੇ 25 ਕਰੋੜ ਰੁਪਇਆ ਲਾਰੈਂਸ ਨੇ ਕਿਸੇ ਬੰਦੇ ਨੂੰ ਆਫਰ ਕੀਤਾ ਸੀਗਾ। ਇਹਦੇ ਤੋਂ ਇਲਾਵਾ ਹੋਰ ਵੀ ਕੋਈ ਸਿੰਘ ਹੈਗੇ ਯੂਕੇ ਦੇ, ਜਿਹੜੇ ਪੋਲਿਟਿਕਸ ਪੰਜਾਬ ਵਾਲੇ ਆ ਦੋ, ਇੱਕ ਬਾਬਾ ਦੀਪਾ ਤੇ ਇੱਕ ਜੱਗਾ। ਇਹਨਾਂ ਤੋਂ ਇਲਾਵਾ ਇਹਨਾਂ ਦੇ ਚੈਨਲ ਦੇ ਉੱਤੇ ਹੀ ਗੈਸਟ ਆਉਂਦੇ ਆ ਦੋ ਸਿੰਘ, ਉਹ ਉਹਨਾਂ ਚੋਂ ਕੋਈ ਦੋ, ਉਹ ਦੋ ਸਿੰਘ ਆ। ਉਹਨਾਂ ਤੋਂ ਇਲਾਵਾ ਜਿਹੜੇ ਬਾਬਾ TV 84 ਵਾਲਾ ਬਾਬਾ ਅਮਰਜੀਤ ਆ, ਇੱਕ ਉਹਨਾਂ ਦਾ ਨਾਮ ਆ। ਤੇ ਇਹਨਾਂ ਤੋਂ ਇਲਾਵਾ ਅਮਰੀਕਾ ਭਾਈ ਪੰਨੂ ਤੇ ਇਹਨਾਂ ਦੇ ਨਾਲ ਹੋਰ ਇੱਕ ਸਿੰਘ ਆ। ਤੇ ਕੈਨੇਡਾ ਜਿਹੜੇ ਹੈਗੇ ਆ, ਉਹ ਇੱਕ ਜਿਹੜਾ ਵਕੀਲ ਆ ਸਿੰਘ, ਜਿਹੜਾ ਐਨਕਾਂ ਲਾਉਂਦਾ, ਦਮਾਲਾ ਬੰਨ੍ਹਦਾ, ਤੇ ਇੱਕ ਉਹਨਾਂ ਦੇ ਨਾਲ ਜਿਹੜਾ ਸਿੰਘ ਯੂਐਨ ਗਿਆ ਸੀਗਾ, ਇੱਕ ਯੂਐਨ ਗਿਆ ਸੀ ਸਿੰਘ ਜਿਹੜਾ ਦਮਾਲਾ ਬੰਨ੍ਹਦਾ ਉਹ ਵੀ। ਤੇ ਇਹ ਕੈਨੇਡਾ ਵਾਸਤੇ ਸੀਗੇ। ਤੇ ਹੋਰ ਵੀ ਦੋ ਕੁ ਸਿੰਘ ਅਮਰੀਕਾ ਹੈਗੇ ਆ, ਉਹ ਉਹਨੂੰ ਬੰਦੇ ਨੂੰ ਉਹ ਨਾਂ, ਉਹਨਾਂ ਦਾ ਪਤਾ ਨਹੀਂ ਸੀਗਾ, ਉਹ ਕਹਿੰਦੇ ਵੀ ਹੋਰ ਕਿਸੇ ਨੂੰ ਨਾ ਦਿੱਤੇ। ਇਹਨਾਂ ਤੋਂ ਇਲਾਵਾ ਜਿਹੜੇ ਇੰਡੀਆ ਦੇ ਵਿੱਚ ਆ, ਉਹਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਜਦੋਂ ਬੜਾ ਐਕਟਿਵ ਰੋਲ ਅਦਾ ਕੀਤਾ ਸੀ ਕਿਸਾਨੀ ਲੀਡਰਾਂ ਨੇ, ਉਹਨਾਂ ਦੇ ਵਿੱਚੋਂ ਬਾਬਾ ਡੱਲੇਵਾਲ ਤੇ ਜਿਹੜਾ ਦੂਸਰਾ ਹੈ ਪੰਧੇਰ, ਤੇ ਇਹਨਾਂ ਤੋਂ ਇਲਾਵਾ ਲੱਖਾ ਸਿਧਾਣਾ ਤੇ ਦੂਸਰਾ ਭਾਨਾ ਸਿੱਧੂ, ਤੇ ਇਹਨਾਂ ਤੋਂ ਇਲਾਵਾ ਜਿਹੜੇ ਆ ਭਾਈ ਅੰਮ੍ਰਿਤਪਾਲ ਦੀ ਪਾਰਟੀ ਦੇ ਸਿੰਘ ਆ, ਉਹਨਾਂ ਚੋਂ ਇੱਕ ਦਾ ਨਾਮ ਉਹਨੂੰ ਮੁੰਡੇ ਨੂੰ ਪਤਾ ਸੀਗਾ, ਜਿਹੜਾ ਸਿੰਘ ਕਥਾ ਕਰਦਾ ਵਾ, ਜਿਹੜਾ ਸਪੋਕਸਪਰਸਨ ਆ ਇਹਨਾਂ ਦਾ ਨਾ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆ, ਵਾਰਸ ਪੰਜਾਬ ਵਾਲਾ। ਤੇ ਉਹ ਤੋਂ ਇਲਾਵਾ ਜਿਹੜਾ ਦਲ ਖਾਲਸਾ ਵਾਲਾ ਵਾ ਭਾਈ ਮੰਡ, ਤੇ ਭਾਈ ਮੰਡ ਤੋਂ ਇਲਾਵਾ ਜਿਹੜੇ ਆ ਸਿੱਖ ਸਿਆਸਤ ਚੈਨਲ ਦੇ ਉੱਪਰ ਜਿਹੜੇ ਸਿੰਘ ਆਉਂਦੇ ਆ, ਇੱਕ ਭਾਈ ਮਨਧੀਰ ਸਿੰਘ ਤੇ ਇੱਕ ਜਿਹੜਾ ਗਾਜ਼ੀ ਆ ਸਿੰਘ ਆ, ਪਿੱਛੇ ਉਹਦੇ ਗਾਜ਼ੀ ਲੱਗਦਾ ਵਾ। ਇਹਨਾਂ ਤੋਂ ਇਲਾਵਾ ਜਿਹੜਾ ਵਕੀਲ ਆ ਮੰਝਪੁਰ, ਵੀ ਉਹਦਾ ਵੀ ਇਹਨਾਂ ਨੇ, ਉਹਦਾ ਤੇ ਉਹ ਸਾਰਾ ਪਲਾਨ ਹੋ ਗਿਆ, ਇਹਨਾਂ ਦੇ ਥੋੜਾ ਜਿਹਾ ਕੰਮ ਤੋਂ ਕਿਤੇ ਕੰਮ ਰਹਿ ਗਿਆ। ਉਹਨੂੰ ਐਕਸੀਡੈਂਟ ਕਰਨਾ ਸੀਗਾ ਤੇ ਜਿਹਨੇ ਐਕਸੀਡੈਂਟ ਕਰਨਾ ਸੀਗਾ ਉਹਨੇ ਸਰੈਂਡਰ ਕਰਨਾ ਸੀਗਾ, ਉਹਨੇ ਭੱਜਣਾ ਨਹੀਂ ਸੀਗਾ, ਉਹਨੇ ਆਪਣੇ ਆਪ ਨੂੰ ਸਰੈਂਡਰ ਕਰਨਾ ਸੀਗਾ। ਤੇ ਵੀ ਜਿਹੜਾ ਕੇਸ ਜੈਨੂਅਨ ਲੱਗੇ। ਤੇ ਜਿਹੜੇ ਇਹਨਾਂ ਚੋਂ ਇਹਨਾਂ ਨੇ ਹੋਰ ਵੀ ਜਿਹੜੇ ਕੋਈ ਹੁਣ ਜਿਹੜਾ ਯੂਨੀਵਰਸਿਟੀ ਧਰਨਾ ਲੱਗਾ ਵਾ, ਉਹਦੇ ਵਿੱਚੋਂ ਵੀ ਇਹਨਾਂ ਦੇ ਨਿਗਾਹ ਦੇ ਵਿੱਚ ਬੰਦੇ ਹੈਗੇ ਆ, ਉਹ ਮੁੰਡੇ ਹੈਗੇ ਜਿਹੜੇ ਨਵੇਂ ਲੀਡਰ ਉੱਭਰ ਰਹੇ ਆ, ਉਹਨਾਂ ਨੂੰ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕਰਨੀ ਲਾਲਚ ਦੇ ਕੇ, ਤੇ ਜੇ ਲਾਲਚ ਨਹੀਂ ਤੇ ਫਿਰ ਡਰਾ ਕੇ ਵੀ ਜਾਂ ਉਹ BJP ਜਾਂ ਆਮ ਆਦਮੀ ਪਾਰਟੀ 'ਚ ਆ ਜਾਣ, ਜੇ ਨਹੀਂ ਤੇ ਫੇਰ ਆ ਉਹਨਾਂ ਨੂੰ ਵੀ ਅਸੈਸੀਨੇਸ਼ਨ ਕਰਨਾ, ਉਹਨਾਂ ਦਾ ਵੀ ਅਸੈਸੀਨੇਸ਼ਨ ਕਰਨਾ ਵਾ, ਚਾਹੇ ਉਹ ਕਿਸੇ ਗੈਂਗ ਵਾਰ ਦੇ ਰੂਪ 'ਚ ਹੋਵੇ ਤੇ ਜਾਂ ਕੋਈ ਇਸ ਤਰੀਕੇ ਨਾਲ ਹੋਵੇ ਵੀ ਜਿੱਦਾਂ ਕੋਈ ਦੁਸ਼ਮਣਦਾਰੀ ਹੈਗੀ ਤੇ ਜਾਂ ਕਿਸੇ ਨੇ ਫਿਰੌਤੀ ਮੰਗੀ ਆ ਵੀ ਕੋਈ ਇਲੈਕਸ਼ਨਾਂ ਦਾ ਕੋਈ ਵੀ ਉਹ ਤਰੀਕਾ ਕਾਰ ਕਰਕੇ। ਤੇ ਜਿਹੜੇ ਦੂਸਰੇ ਲੀਡਰ ਆ, ਜਿਹੜੇ ਕੋਈ ਬਜ਼ੁਰਗ ਆ ਜਾਂ ਸਿਆਣੇ ਆ, ਜਿਨ੍ਹਾਂ ਦੀ ਕੋਈ ਦੁਸ਼ਮਣੀ ਨਹੀਂ ਗੀ, ਉਹਨਾਂ ਦਾ ਤਰੀਕਾ ਕਾਰ ਉਹ ਕਰਨਾ ਉਹਨਾਂ ਨੇ, ਜਿੱਦਾਂ ਭਾਈ ਖੰਡੇ ਵਾਲਾ ਹੋਇਆ ਤੇ ਜਿਹੜਾ ਸਿੱਖਸ ਫਾਰ ਜਸਟਿਸ ਵਾਲਾ ਜਿਹੜਾ ਸਿੰਘ ਸੀਗਾ ਰਾਣਾ, ਉਹ ਵੀ ਜਦੋਂ ਪਹਿਲਾਂ ਉਦੋਂ ਹਲੇ ਦੀਪ ਸਿੱਧੂ ਦਾ ਤੇ ਭਾਈ ਖੰਡੇ ਹੋਣਾਂ ਦਾ ਤੇ ਇਹਨਾਂ ਦੀ ਸ਼ਹੀਦੀ ਹੋਈ ਨਹੀਂ ਹੈਗੀ। ਉਸ ਸਮੇਂ ਉਹਨਾਂ ਦੇ ਵੀ ਨਾਂ ਸੀਗੇ ਤੇ ਉਹਨਾਂ ਦੇ ਵਿੱਚ ਹੀ ਨਾ ਵੀ ਉਹਨਾਂ ਨੂੰ ਨਾਂ ਦਿੱਤੇ ਸੀਗੇ। ਇਹ ਤਿੰਨ ਵੱਖੋ ਵੱਖਰੀਆਂ ਪਾਰਟੀਆਂ ਵਾ। ਇੱਕ ਪਾਰਟੀ ਇਹਨਾਂ ਚੋਂ ਲਾਰੈਂਸ ਦੀ ਆ ਤੇ ਇੱਕ ਜੱਗੂ ਦੀ ਆ। ਵੀ ਇਹਨਾਂ ਨੇ ਲਾਰੈਂਸ ਨੂੰ ਤੇ ਜੱਗੂ ਨੂੰ ਕੰਮ ਦਿੱਤਾ, ਇਹਨਾਂ ਨੇ ਅੱਗੇ ਵੱਖੋ ਵੱਖਰੀਆਂ ਪਾਰਟੀਆਂ ਟੀਮਾਂ ਬਣਾਈਆਂ ਵਾ ਤੇ ਉਹਨਾਂ ਟੀਮਾਂ ਨੂੰ ਜਿਹੜਾ ਦੀਪ ਸਿੱਧੂ ਦਾ ਵੀ ਨਾਂ ਦਿੱਤਾ ਸੀਗਾ ਉਸ ਸਮੇਂ ਤੇ ਜਿਹੜਾ ਭਾਈ ਖੰਡੇ ਦਾ ਵੀ ਨਾਮ ਸੀ ਉਹਦੇ ਵਿੱਚ, ਰਾਣੇ ਹੋਣਾਂ ਦਾ ਵੀ ਸੀ, ਉਸੇ ਦੇ ਵਿੱਚ ਹੀ ਭਾਈ ਪੰਨੂ ਹੋਣਾਂ ਦਾ ਸੀਗਾ ਤੇ ਹੋਰ ਜਿਹੜੇ ਸਿੰਘਾਂ ਦੇ ਨਾਮ ਆ। ਤੇ ਇਹ ਜਿਹੜਾ ਹੁਣ ਜਿਹੜਾ ਰੀਸੈਂਟਲੀ ਆ, ਇਹ ਰਵੀ ਸਿੰਘ ਖਾਲਸਾ ਦਾ ਤੇ ਜਿਹੜੇ ਆ ਯੂਨੀਵਰਸਿਟੀ ਵਾਲੇ ਜਿਹੜੇ ਮੁੰਡੇ ਆ, ਇਹਨਾਂ ਦੇ ਉੱਤੇ ਉਹਨਾਂ ਦਾ ਨਾ ਇਹ ਨਵੇਂ ਟਾਰਗੇਟ ਐਡ ਆਨ ਹੋਏ ਆ ਉਹਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਗੈਰ ਕੁਦਰਤੀ ਤਰੀਕੇ ਨਾਲ ਮਰਦਾ, ਵੀ ਜਿਹੜਾ ਤੰਦਰੁਸਤ ਬੰਦਾ ਉਹਨੂੰ ਅਟੈਕ ਹੁੰਦਾ ਹੈ ਜਾਂ ਕੋਈ ਐਕਸੀਡੈਂਟ ਹੁੰਦਾ ਹੈ ਤੇ ਜਾਂ ਕੋਈ ਜਿਹੜਾ ਕੋਈ ਪਬਲਿਕ ਫਿਗਰ ਹੈ, ਜਿਹੜਾ ਕੋਈ ਲੀਡਰ ਹੈ, ਜਿਹੜਾ ਕੋਈ ਸਿੱਖਾਂ ਦੇ ਹੱਕ ਦੀ ਗੱਲ ਕਰਦਾ ਹੈ ਜਾਂ ਪੰਜਾਬ ਦੇ ਹੱਕ ਦੀ, ਤੇ ਉਹ ਕੋਈ ਵੀ ਐਸੇ ਤਰੀਕੇ ਨਾਲ ਮਰਦਾ ਹੈ, ਅਚਾਨਕ ਉਹਦੀ ਮੌਤ ਹੁੰਦੀ ਹੈ ਤੇ ਇਹ ਸਿੱਖ ਕੌਮ ਦਾ ਫਰਜ਼ ਬਣਦਾ ਹੈ ਉਹਨੂੰ ਪ੍ਰੋਪਰ ਇਨਵੈਸਟੀਗੇਸ਼ਨ ਕਰਾਉਣ ਦਾ ਉਹਦਾ, ਵੀ ਇਹਦੀ ਮੌਤ ਕਿੱਦਾਂ ਹੋਈ ਹੈ। ਕੋਈ ਨਾ ਕੋਈ ਉਹਦਾ ਐਂਗਲ, ਕੋਈ ਨਾ ਕੋਈ ਕਲੂ ਉਹ ਚੋਂ ਮਿਲੇਗਾ ਜਿਹਦੇ ਚੋਂ ਪਤਾ ਲੱਗ ਜਾਏਗਾ ਵੀ ਇਹ ਮੌਤ ਕੁਦਰਤੀ ਨਹੀਂ ਹੋਈ, ਵੀ ਇਹਦੇ ਵਿੱਚ ਸਾਜ਼ਿਸ਼ ਸੀ। ਕਿਉਂਕਿ ਹੁਣ ਇਹ ਕੰਮ ਕੋਈ ਵੀ ਪਰਫੈਕਟ ਕ੍ਰਾਈਮ ਤੇ ਕੋਈ ਨਹੀਂ ਹੁੰਦਾ ਤੇ ਉਹਦੇ ਵਿੱਚੋਂ ਲੱਭ ਜਾਣਾ ਵਾ। ਪਰ ਇਹ ਹੁਣ ਪਹਿਲੋਂ ਸਾਡੇ ਤੋਂ ਗਲਤੀ ਹੋਈ ਆ, ਜਿਹੜਾ ਦੀਪ ਸਿੱਧੂ ਦਾ ਵੀ ਸੰਸਕਾਰ ਹੋ ਗਿਆ, ਭਾਈ ਖੰਡੇ ਦਾ ਵੀ, ਵੀ ਪ੍ਰੋਪਰ ਉਸ ਚੀਜ਼ਾਂ ਨੂੰ ਇਨਵੈਸਟੀਗੇਟ ਨਹੀਂ ਕੀਤਾ ਗਿਆ। ਤੇ ਇਦਾਂ ਹੀ ਜਿਹੜਾ ਅਮਰੀਕਾ ਵਾਲਾ ਰਾਣਾ ਸੀਗਾ ਸਿੰਘ, ਤੇ ਹੁਣ ਦੁਬਾਰੇ ਆ ਨਾ ਵੀ ਉਹ ਗਲਤੀ ਅਸੀਂ ਨਾ ਕਰੀਏ। ਤੇ ਜੇ ਕੋਈ ਵੀ ਲੀਡਰਸ਼ਿਪ ਹੈ ਜਿਹੜੀ ਸਾਡੀ ਕੋਈ ਟਾਰਗੇਟ ਹੁੰਦੀ ਆ ਤੇ ਉਹਦਾ ਦੁਨੀਆ ਸਾਹਮਣੇ ਆਉਣਾ ਚਾਹੀਦਾ ਵਾ ਵੀ ਇਹ ਸਰਕਾਰ ਨੇ ਸ਼ਹੀਦ ਕੀਤੇ ਆ। ਤੇ ਦੂਸਰੀ ਗੱਲ ਵੀ ਸਿੱਖ ਸ਼ਹੀਦ ਹੋਣ ਤੋਂ ਨਹੀਂ ਡਰਦੇ, ਸਿੱਖ ਦਾ ਤੇ ਸੁਪਨਾ ਹੁੰਦਾ ਸ਼ਹੀਦ ਹੋਣ ਦਾ, ਵੀ ਸ਼ਹਾਦਤ ਸਾਰਿਆਂ ਤੋਂ ਵੱਡਾ ਉਹਦੇ ਵਾਸਤੇ, ਸਿੱਖ ਵਾਸਤੇ ਨਾ ਕੋਈ ਮੁਕਾਮ ਆ। ਗੱਲ ਇਹ ਵੀ ਜਿਹੜਾ ਕੋਈ ਕੌਮ ਵਾਸਤੇ ਸ਼ਹੀਦ ਵੀ ਹੋ ਜੇ ਤੇ ਗੁੰਮਨਾਮ ਹੀ ਰਹਿ ਜਾਵੇ, ਵੀ ਉਹਨੂੰ ਉਹ ਸ਼ਹੀਦੀ ਦਾ ਦਰਜਾ ਹੀ ਨਾ ਅਸੀਂ ਦੇ ਸਕੀਏ। ਦਰਗਾਹ ਤੇ ਜਿਹੜਾ ਉਹਨੂੰ ਮਿਲਣਾ ਫਲ, ਪਰ ਇੱਕ ਜਿਹੜਾ ਦੁਨਿਆਵੀ ਤੌਰ ਤੇ ਜਿਹੜੀ ਮਾਨਤਾ ਮਿਲਣੀ ਤੇ ਇੱਕ ਕੌਮ ਨੂੰ ਜਿਹੜੀ ਉਹ ਉਸ ਚੀਜ਼ ਤੋਂ ਇੱਕ ਮਿਲਦੀ ਆ ਆਸ, ਇੱਕ ਊਰਜਾ ਮਿਲਦੀ ਆ ਸ਼ਹੀਦ ਨੂੰ ਦੇਖ ਕੇ, ਜਿਹੜੇ ਅਸੀਂ ਪੁਰਾਣੀਆਂ ਸ਼ਹੀਦੀਆਂ ਦੇਖ ਕੇ ਦੁਬਾਰੇ ਸ਼ਹੀਦੀ ਵਾਸਤੇ ਹੀ ਤਿਆਰ ਹੁੰਦੇ ਆ ਨਾ, ਸਾਡੀ ਕੌਮ ਤਿਆਰ ਹੁੰਦੀ ਆ। ਤੇ ਉਹ ਚੀਜ਼ ਹੈ ਜਿਹੜੀ ਵੀ ਸ਼ਹੀਦੀ ਅਸੀਂ ਜ਼ਾਇਆ ਨਾ ਜਾਣ ਦਈਏ। ਜੇ ਸਰਕਾਰ ਕਿਸੇ ਨੂੰ ਟਾਰਗੇਟ ਕਰਦੀ ਹੈ ਤੇ ਅਸੀਂ ਉਹ ਲੀਡਰਸ਼ਿਪ ਹੈ ਜਿਹੜੀ ਇਹ ਉਹ ਉਹਨਾਂ ਦੀ ਕੁਰਬਾਨੀ ਨੂੰ ਉਹ ਜਿਹੜਾ ਬਣਦਾ ਹੱਕ ਆ ਉਹ ਦਵਾਈਏ। ਬਾਕੀ ਰਹੀ ਗੱਲ ਸਰਕਾਰ ਦੇ ਤਰੀਕੇ ਦੀ, ਉਹ ਸਾਨੂੰ ਦੁਸ਼ਮਣਾਂ ਵਾਂਗੂ ਹੀ ਟਰੀਟ ਕਰਦੀ ਆ ਤੇ ਉਹ ਜੋ ਇਹ ਨਹੀਂ ਦੇਖਦੀ ਵੀ ਅਸੀਂ ਕੋਈ ਵੱਖਰੀ ਜਥੇਬੰਦੀ ਤੋਂ ਆ ਜਾਂ ਅਸੀਂ ਕੋਈ ਵੱਖਰੇ ਧੜੇ ਤੋਂ ਆ। ਉਹ ਸਾਨੂੰ ਇੱਕੇ ਨਿਗਾਹ ਨਾਲ ਦੇਖਦੀ ਆ ਐਜ਼ ਏ ਦੁਸ਼ਮਣ, ਤੇ ਉਹ ਉਸੇ ਤਰੀਕੇ ਨਾਲ ਹੀ ਸਾਡਾ ਇੰਤਜ਼ਾਮ ਕਰਦੀ ਆ ਵੀ ਜੋ ਦੁਸ਼ਮਣ ਦੁਸ਼ਮਣ ਦਾ ਕਰਦਾ ਏ। ਪਰ ਅਸੀਂ ਵੱਖੋ ਵੱਖਰੇ ਹੋ ਕੇ ਲੜ ਰਹੇ ਹਾਂ ਉਹਨਾਂ ਨਾਲ, ਉਹਦੇ ਖਿਲਾਫ ਖੜੇ ਆ। ਉਹ ਇੱਕੋ ਹੀ ਮਾਈਂਡਸੈਟ ਨਾਲ ਚੱਲ ਰਹੀ ਆ ਵੀ ਸਰਕਾਰ ਵੀ ਸਿੱਖ ਖਤਮ ਕਰਨੇ ਆ ਤੇ ਅਸੀਂ ਵੱਖੋ ਵੱਖਰੇ ਹੋ ਕੇ ਲੜ ਰਹੇ ਆ। ਮੇਰੀ ਬੇਨਤੀ ਆ ਲੀਡਰਸ਼ਿਪ ਨੂੰ ਵੀ ਅਸੀਂ ਲੜ ਵੀ ਰਹੇ ਆ, ਅਸੀਂ ਖਿਲਾਫ ਵੀ ਖੜੇ ਆ ਸਰਕਾਰ ਦੇ, ਪਰ ਵੱਖੋ ਵੱਖਰੇ ਅੱਡ ਅੱਡ ਹੋ ਕੇ। ਸਾਡੇ ਕੋਲ ਕੋਈ ਐਸਾ ਪਲੇਟਫਾਰਮ ਨਹੀਂ ਗਾ ਵੀ ਇੱਥੇ ਕੋਈ 47 ਵਰਗਾ ਕੋਈ ਪ੍ਰੋਗਰਾਮ ਬਣ ਜਾਵੇ ਵੀ ਜਿੱਦਾਂ ਹਿੰਦੂਆਂ ਨੂੰ ਇੰਡੀਆ ਮਿਲਿਆ, ਮੁਸਲਮਾਨਾਂ ਨੂੰ ਪਾਕਿਸਤਾਨ। ਜੇ ਦੁਬਾਰੇ ਕੋਈ ਐਸਾ ਸਮਾਂ ਬਣਦਾ ਵਾ ਤੇ ਸਾਡੇ ਕੋਲ ਕੋਈ ਤਰੀਕਾਕਾਰ ਨਹੀਂ ਗਾ ਵੀ ਜਿੱਥੇ ਅਸੀਂ ਚਾਰ ਇਕੱਠੇ ਵੀ ਕੋਈ ਕੌਮੀ ਮਸਲਾ ਆਉਂਦਾ ਵਾ ਐਸਾ ਤੇ ਅਸੀਂ ਇਕੱਠੇ ਬਹਿ ਕੇ ਜਿਹਨੂੰ ਡਿਸਕਸ ਕਰ ਲਈਏ। ਸਾਡੇ ਕੋਲ ਕੋਈ ਪਲੇਟਫਾਰਮ ਨਹੀਂ ਗਾ। ਅਸੀਂ ਪਿਛਲੀ ਲੀਡਰਸ਼ਿਪ ਨੂੰ ਰੋ ਰਹੇ ਹਾਂ, ਮਾਸਟਰ ਤਾਰਾ ਸਿੰਘ ਹੋਣਾਂ ਨੂੰ ਤੇ ਹੋਰਾਂ ਨੂੰ, ਵੀ ਉਹਨਾਂ ਨੇ ਬੇੜਾ ਬਹਾਤਾ ਤੇ ਪਰ ਅਸੀਂ ਉਹਨਾਂ ਤੋਂ ਕੁਝ ਸਿੱਖਿਆ? ਅਸੀਂ ਫੇਰ ਉਸੇ ਰਾਹ ਤੇ ਹੀ ਆ, ਵੱਖੋ ਵੱਖਰੇ ਹੋ ਕੇ ਜੋ ਉਹਨਾਂ ਨੇ ਕੀਤਾ ਸੀਗਾ ਅਸੀਂ ਦੁਬਾਰੇ ਉਹ ਕਰ ਰਹੇ ਹਾਂ। ਹੁਣ ਮੌਕੇ ਦੀ ਨਜ਼ਾਕਤ ਨੂੰ ਸਮਝ ਕੇ ਸਾਡਾ ਫਰਜ਼ ਬਣਦਾ ਏ ਅਸੀਂ ਕੋਈ ਇੱਕ ਪਲੇਟਫਾਰਮ ਬਣਾਈਏ, ਅਸੀਂ ਇੱਕ ਦੂਜੇ ਦੇ ਨਾਲ ਭਾਵੇਂ ਜਜ਼ਬ ਨਾ ਹੋਈਏ, ਇਹ ਜਥੇਬੰਦੀਆਂ ਵੱਖੋ ਵੱਖਰੀਆਂ ਰਹਿਣ, ਭਾਵੇਂ ਧੜੇਬੰਦੀਆਂ ਵੱਖੋ ਵੱਖਰੀਆਂ ਰਹਿਣ, ਪਰ ਘੱਟੋ ਘੱਟ ਇੱਕ ਪਲੇਟਫਾਰਮ ਸਾਡੇ ਕੋਲ ਹੋਣਾ ਚਾਹੀਦਾ ਵਾ ਜਿਹਦੇ ਉੱਤੇ ਅਸੀਂ ਇਕੱਠੇ ਹੋ ਕੇ ਜੇ ਕੋਈ ਭੀੜ ਪੈਂਦੀ ਹੈ ਕੌਮ ਦੇ ਉੱਤੇ ਜਾਂ ਕੋਈ ਐਸਾ ਮੌਕਾ ਬਣਦਾ ਹੈ ਦੁਬਾਰੇ 47 ਵਾਲਾ, ਵੀ ਜੇ ਸਾਨੂੰ ਕੋਈ ਰਾਜ ਭਾਗ ਦਾ ਦੁਬਾਰੇ ਸਬੱਬ ਬਣਦਾ ਵਾ, ਸਾਡੇ ਕੋਲ ਕੋਈ ਪਲੇਟਫਾਰਮ ਤੇ ਚਾਹੀਦਾ ਜਿੱਥੇ ਅਸੀਂ ਇਕੱਠੇ ਹੋ ਜਾਈਏ। ਮੌਕੇ ਦੇ ਮੌਕੇ ਤੇ ਕੁਝ ਨਹੀਂ ਕੀਤਾ ਜਾਣਾ। ਇਹ ਹੁਣ ਤੋਂ ਉਸ ਚੀਜ਼ ਦੀ ਤਿਆਰੀ ਕੀਤੀ ਜਾਵੇ, ਫੇਰ ਹੀ ਕੋਈ ਗੱਲ ਬਣਨੀ ਆ। ਸਾਡੇ ਕੋਲ ਹੁਣ ਕੋਈ ਐਸਾ ਪਲੇਟਫਾਰਮ ਨਹੀਂ ਗਾ ਜੇ ਕੌਮ ਨੇ ਸਾਰੀ ਨੇ ਕੋਈ ਫੈਸਲਾ ਲੈਣਾ ਹੋਵੇ ਤੇ ਜਿੱਥੇ ਅਸੀਂ ਇਕੱਠੇ ਹੋ ਜਾਈਏ। ਸਰਕਾਰ ਨੇ ਹੋਣ ਨਹੀਂ ਦੇਣਾ, ਇਹ ਸਾਨੂੰ ਹਮਲਾ ਮਾਰਨਾ ਪੈਣਾ ਹੈ ਤੇ ਲੀਡਰਸ਼ਿਪ ਨੂੰ ਸੋਚਣਾ ਪੈਣਾ ਹੈ ਵੀ ਜੇ ਅਸੀਂ ਕੁਝ ਆਹ ਹੁਣ ਜਿਹੋ ਜਿਹੇ ਹਾਲਾਤ ਬਣੇ ਆ ਇਹਦੇ 'ਚ ਕੋਈ ਖੱਟਣਾ ਹੈ ਤੇ ਪਹਿਲਾਂ ਸਾਨੂੰ ਇੱਕ ਪਲੇਟਫਾਰਮ ਤੇ ਆਉਣਾ ਪੈਣਾ ਹੈ ਵੀ ਜਦੋਂ ਕੋਈ ਵੀ ਕਾਲ ਆਉਂਦੀ ਹੈ ਤੇ ਕੋਈ ਸਾਡੇ ਕੋਲ ਐਸਾ ਤਰੀਕਾਕਾਰ ਹੋਣਾ ਚਾਹੀਦਾ ਵੀ ਜਿੱਥੇ ਸਾਰੇ ਇਕੱਠੇ ਹੋ ਜਾਈਏ। ਸਾਡੇ ਕੋਲ ਕੋਈ ਐਸਾ ਤਰੀਕਾਕਾਰ ਨਹੀਂ ਗਾ ਵੀ ਜੇ ਕੋਈ ਅਸੀਂ ਕੋਈ ਫੈਸਲਾ ਲੈਣਾ ਹੈ, ਕੋਈ ਮਤਾ ਪਕਾਉਣਾ ਹੈ ਜਾਂ ਕੋਈ ਐਸੀ ਭੀੜ ਪੈਂਦੀ ਹੈ ਤੇ ਉਹਦੇ ਨਾਲ ਟੈਕਲ ਕਿੱਦਾਂ ਕਰਨਾ ਹੈ, ਸਾਡੇ ਕੋਲ ਕੋਈ ਪਲੇਟਫਾਰਮ ਨਹੀਂ ਗਾ ਜਿੱਥੇ ਅਸੀਂ ਇਕੱਠੇ ਹੋਈਏ।
ਤੇ ਇਹ ਚੀਜ਼ ਬਾਰੇ ਸਾਰੀ ਲੀਡਰਸ਼ਿਪ ਨੂੰ ਜਿੰਨੇ, ਭਾਵੇਂ ਉਹ ਬਾਬੇ ਕਾਰਸੇ ਵਾਲੇ ਆ, ਚਾਹੇ ਕੋਈ ਨਿਹੰਗ ਸਿੰਘ ਜਥੇਬੰਦੀਆਂ ਵਾ, ਜਾਂ ਕੋਈ ਮੀਡੀਆ ਦੇ ਉੱਪਰ ਕੋਈ ਪ੍ਰਚਾਰ ਕਰਦੇ ਆ, ਜਾਂ ਕੋਈ ਆਪਣਾ ਬਾਹਰ ਗੁਰੂ ਘਰਾਂ ਦੇ ਵਿੱਚ ਜਥੇਦਾਰ ਆ, ਜਾਂ ਕੋਈ ਪ੍ਰਬੰਧਕ ਕਮੇਟੀਆਂ ਦੇ ਆ, ਤੇ ਜਾਂ ਕੋਈ ਕਲਮ ਨਾਲ ਲਿਖਦਾ ਵਾ ਤੇ ਜਾਂ ਕੋਈ ਹਥਿਆਰਬੰਦ ਆ, ਵੀ ਸਾਨੂੰ ਸਾਰਿਆਂ ਨੂੰ ਕੋਈ ਇੱਕ ਐਸਾ ਪਲੇਟਫਾਰਮ ਬਣਾਉਣਾ ਪੈਣਾ ਵਾ ਤੇ ਬਣਾਉਣਾ ਚਾਹੀਦਾ ਵਾ ਵੀ ਜਿਹਦੇ ਉੱਤੇ ਅਸੀਂ ਆਪਣੀ ਰਾਏ ਤੇ ਰੱਖ ਸਕੀਏ ਵੀ ਸਾਡੀ ਇਸ ਸਮੇਂ ਵੀ ਸਾਡੀ ਕੀ ਸਥਿਤੀ ਆ ਤੇ ਅੱਗੇ ਅਸੀਂ ਕੀ ਕਰਨਾ ਵਾ। ਤੇ ਇਹਦੇ ਵਾਸਤੇ ਇਹ ਬੜਾ ਗੰਭੀਰ ਮਸਲਾ ਵਾ ਤੇ ਇਹ ਮਸਲੇ ਨੂੰ ਹੱਲ ਕਰਾਂਗੇ ਤੇ ਫੇਰ ਹੀ ਕੋਈ ਅੱਗੇ ਸਾਡੇ ਕੋਲ ਕੋਈ ਅਸੀਂ ਇਕੱਠੀ ਕਰ ਸਕਦੇ ਆ, ਨਹੀਂ ਤੇ ਅਸੀਂ ਉਹੀ ਕੰਮ ਤੇ ਰਹਿ ਜਾਣਾ ਵਾ ਜੋ ਅੱਗੇ ਸਾਡੇ ਨਾਲ ਹੋਇਆ ਵਾ। ਜੋ 47 ਵੇਲੇ ਅਸੀਂ ਉਦੋਂ ਦੇ 47 ਦੇ ਖੁੰਝੇ ਤੇ ਤੁਸੀਂ ਦੇਖ ਲਓ 80 ਸਾਲ ਹੋ ਗਏ ਆ। ਤੇ ਹੁਣ ਫੇਰ ਜੇ ਐਰਕਾ ਸਮਾਂ ਖੁੰਝ ਗਿਆ ਨਾ ਤੇ ਫੇਰ ਪਤਾ ਨਹੀਂ ਪੀੜ੍ਹੀਆਂ ਲੰਘ ਜਾਣੀਆਂ। ਤੇ ਮੇਰੀ ਬੇਨਤੀ ਆ ਸਿੱਖ ਲੀਡਰਸ਼ਿਪ ਨੂੰ ਵੀ ਕੋਈ ਪਲੇਟਫਾਰਮ ਬਣਾਓ ਤੇ ਜਿੱਥੇ ਇਕੱਠੇ ਹੋਈਏ ਤੇ ਜਿਹੜੇ ਅਸੀਂ ਨਹੀਂ ਕਹਿੰਦੇ ਵੀ ਕੋਈ ਸਾਡੇ, ਵੀ ਅਸੀਂ ਨਾ ਕਿਸੇ ਦੇ ਤਰੀਕੇ ਦੇ ਨਾਲ ਚੱਲਣਾ ਤੇ ਨਾ ਕੋਈ ਸਾਡੇ ਤਰੀਕੇ ਨਾਲ ਚੱਲੇ। ਜਿਹਨੂੰ ਜੋ ਤਰੀਕਾ ਲੱਗਦਾ ਹੈ ਨਾ, ਜਿਹੜਾ ਕੋਈ ਸੰਘਰਸ਼ ਕਰ ਰਿਹਾ ਹੈ ਆਪਣੇ ਤਰੀਕੇ ਨਾਲ, ਉਹਦੇ ਉੱਤੇ ਹੀ ਰਵੇ ਆਪਣੇ ਤਰੀਕੇ ਕਾਰ ਦੇ ਉੱਤੇ। ਅਸੀਂ ਕਿ ਕੋਈ ਕਿਸੇ ਦੇ ਉੱਪਰ ਥੋਪੇ ਨਾ, ਪਰ ਘੱਟੋ ਘੱਟ ਇੱਕ ਪਲੇਟਫਾਰਮ ਬਣਾਇਆ ਜਾਵੇ ਜਿਹਦੇ ਉੱਤੇ ਸਾਰੀ ਕੌਮ ਇਕੱਠੀ ਹੋਵੇ। ਵੀ ਜੇ ਕੋਈ ਮਤਾ ਪਕਾਉਣਾ ਵਾ, ਜੇ ਕੋਈ ਮਸਲਾ ਚੁੱਕਣਾ, ਜੇ ਕੋਈ ਮਸਲੇ ਦਾ ਹੱਲ ਕਰਨਾ ਵਾ, ਤੇ ਉਹ ਸਾਡੇ ਕੋਲ ਇੱਕ ਪਲੇਟਫਾਰਮ ਹੋਣਾ ਚਾਹੀਦਾ ਵਾ। ਤੇ ਇਹ ਬੇਨਤੀ ਆ ਇਹਦਾ ਜਿਹੜੇ ਬੁੱਧੀਜੀਵੀ ਹੈਗੇ ਆ ਸਿੱਖ, ਵੀ ਉਹ ਇਸ ਮਸਲੇ ਦੇ ਉੱਤੇ ਵਿਚਾਰ ਕਰਨ ਤੇ ਇਹਦਾ ਕੋਈ ਹੱਲ ਲੱਭਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।